ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਆਪਾਂ ਕੰਬਾਈਨ, ਸੈਕਿੰਡ ਹੈਂਡ ਕੰਬਾਈਨ ਆ ਬਾਈ ਜੀ। ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਆ ਵੀਡੀਓ ਦੇ ਵਿੱਚ ਅੱਗੇ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਗੱਲ ਕਰਦੇ ਹਾਂ ਹੁਣ ਕੰਬਾਈਨ ਦੀ ਬਾਈ ਜੀ। ਗੁਰਬਾਜ਼ ਕੰਪਨੀ ਦੀ ਕੰਬਾਈਨ ਆ ਬਾਈ ਜੀ। MRF ਦੇ ਟਾਇਰ ਨੇ ਤੇ ਚਾਰੇ ਟਾਇਰਾਂ ਦੀ ਗੱਲ ਕਰੀਏ, 65 ਪੈਸੇ ਟਾਇਰ ਪਏ ਨੇ ਬਾਈ ਹਜੇ। ਤੇ ਇੰਜਨ ਗੇਅਰ ਦੀ ਬਾਈ ਜ਼ਿੰਮੇਵਾਰੀ ਹੋਊ ਬਾਈ ਦੀ। ਬਾਕੀ ਬੈਟਰੀਆਂ ਵਗੈਰਾ ਸਾਰਾ ਕੁਛ ਨਵਾਂ ਕਰਾਇਆ ਹੈ ਬਾਈ ਵੱਲੋਂ, ਦੇਖ ਸਕਦੇ ਹਾਂ ਆਪਾਂ। ਟਾਇਰਾਂ ਦੀ ਕੰਡੀਸ਼ਨ ਜਮਾਂ ਓਕੇ ਪਈ ਆ। ਤੇ ਪਹਿਲੇ ਨਾਂ ਦੀ ਕੰਬਾਈਨ ਆ, ਫਸਟ ਓਨਰ ਆ ਬਾਈ ਜੀ, ਕੋਈ ਲੋਨ ਨਹੀਂ ਹੈਗਾ, ਸਾਰੀ ਨਕਦ ਲਈ ਸੀ ਬਾਈ ਨੇ। 2012 ਮਾਡਲ ਆ ਬਾਈ, ਪੰਜਾਬ ਨੰਬਰ ਆ ਬਾਈ ਕੰਬਾਈਨ। ਤੇ ਬਾਕੀ ਦੇਖ ਸਕਦੇ ਕੰਬਾਈਨ ਦੀ ਕੰਡੀਸ਼ਨ ਆਪਾਂ ਪੂਰੀ ਸਾਫ਼ ਪਈ ਆ, ਕੋਈ ਹੱਥ ਲਵਾਉਣ ਦੀ ਲੋੜ ਨਹੀਂ ਜੀ। ਤੇ ਛੋਟੀ ਸਟਿੱਪਣੀ, ਵੱਡੀ ਸਟਿੱਪਣੀ, ਸਾਰੀ ਐਕਸੈਸਰੀ ਬਾਈ ਕੰਬਾਈਨ ਦੇ ਨਾਲ ਦਿੱਤੀ ਜਾਊਗੀ। ਕੰਬਾਈਨ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਬਾਈ ਜੀ, ਸਾਰੀ ਓਕੇ ਦੀ ਰਿਪੋਰਟ ਹੈਗੀ। ਤੇ ਵੇਚਣ ਦਾ ਜਿਹੜਾ ਕਾਰਨ ਹੈਗਾ, ਉਹ ਹੈਗਾ ਬਾਈ ਦੇ ਬੱਚੇ ਜਿਹੜੇ ਨੇ ਵੀ ਬਾਹਰ ਚਲੇ ਗਏ ਨੇ, ਤਾਂ ਕਰਕੇ ਬਾਈ ਨੂੰ ਕੰਬਾਈਨ ਵੇਚਣੀ ਪੈ ਰਹੀ, ਕੰਮ ਛੱਡਣਾ ਪੈ ਰਿਹਾ ਕੰਬਾਈਨ ਦਾ। ਤੇ ਬਾਈ ਵੱਲੋਂ ਜੋ ਡਿਮਾਂਡ ਰੱਖੀ ਗਈ ਹੈ ਕੰਬਾਈਨ ਦੀ ਬਾਈ, ਉਹ ਹੈਗੀ 7.5 ਲੱਖ ਰੁਪਇਆ ਤੇ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਤੇ ਬਾਕੀ ਬਾਈ ਦੇ ਨੰਬਰ ਬਾਈ ਸਕਰੀਨ ਉੱਤੇ ਚੱਲ ਰਹੇ ਨੇ, ਬਾਈ ਨਾਲ ਸੰਪਰਕ ਕਰਕੇ ਕੰਬਾਈਨ ਦੀ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਜੇ ਤੁਹਾਡੇ ਲਈ ਬਾਈ ਕੋਈ ਪਸ਼ੂ, ਮਸ਼ੀਨਰੀ, ਸਾਧਨ, ਕੋਈ ਜ਼ਮੀਨ, ਪਲਾਟ, ਕੋਠੀ, ਕੋਈ ਵੀ ਚੀਜ਼ ਸੇਲ ਦੇ ਲਈ ਹੈਗੀ ਆ, ਤਾਂ ਆਪਾਂ ਨੂੰ ਦਿੱਤੇ ਹੋਏ ਨੰਬਰਾਂ 'ਤੇ ਬਾਈ ਤੁਸੀਂ ਫੋਟੋ ਵੀਡੀਓਜ਼ ਉਸ ਚੀਜ਼ ਦੀਆਂ ਭੇਜ ਸਕਦੇ ਹੋ। ਆਪਾਂ ਤੁਹਾਡੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਧੰਨਵਾਦ ਜੀ।